ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੇ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਟਾਫ ਨਰਸਸ ਦੇ ਲਈ ਵੈਕੈਂਸੀ ਰਹਿਣ ਵਾਲੀਆਂ ਡਿਟੇਲਡ ਨੋਟੀਫਿਕੇਸ਼ਨ ਲੈ ਕੇ ਆਏ ਹਾਂ। ਸਿੱਧੀ ਇੰਟਰਵਿਊ ਰਹੂਗੀ ਇਹਨਾਂ ਪੋਸਟਾਂ ਦੇ ਲਈ। ਬਹੁਤ ਵਧੀਆ ਪੋਸਟ ਹੈ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜੋ ਪੋਸਟਾਂ ਜਾਰੀ ਕੀਤੀਆਂ ਗਈਆਂ। ਸਾਰਾ ਨੋਟੀਫਿਕੇਸ਼ਨ ਅੱਗੇ ਆਪਾਂ ਵੀਡੀਓ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਟਾਫ ਨਰਸਸ ਦੇ ਲਈ ਵੈਕੈਂਸੀਜ਼ ਜਾਰੀ ਕੀਤੀਆਂ ਗਈਆਂ ਜੀ। ਅਠਾਈ ਹਜ਼ਾਰ ਰੁਪਇਆ ਸੈਲਰੀ ਪਰ ਮੰਥ ਦਿੱਤੀ ਜਾਊਗੀ ਜੀ ਤੇ ਵੀਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਹੈ ਸਿੱਧੀ ਚਾਰ ਜਨਵਰੀ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਰਹਿਣ ਵਾਲੀ ਹੈ। ਇਹਦੇ ਲਈ ਇਹਨਾਂ ਵੱਲੋਂ ਯੋਗਤਾ, ਜੇਕਰ ਤੁਹਾਡੇ ਕੋਲ G N M plus diploma in oncology nursing with two years clinical experience in a fifty bedded hospital ਹੈਗਾ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਜਾਂ ਪੋਸਟ ਬੇਸਿਕ ਜਾਂ ਬੇਸਿਕ ਬੀਐਸਸੀ ਨਰਸਿੰਗ ਤੁਹਾਡੇ ਕੋਲ ਹੈਗੀ with two years clinical experience in a fifty bedded hospital. Candidates should be eligible to register with Indian Nursing Council, Punjab State Nursing Council. ਤਾਂ ਇਹਨਾਂ ਵੱਲੋਂ ਹੋਰ ਵੀ ਲਿਖਿਆ ਗਿਆ, candidates who have diploma in nursing oncology and served the entire bond period will be given a relaxation in a age by five years. Hepatitis vaccination should be completed. Working pattern will be six days a week. ਤੇ G N M and basic or post basic B S c nursing should be recognized by Indian Nursing Council, State Nursing Council. ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ ਜੀ। ਤਾਂ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਜੇਕਰ ਇੰਟਰਵਿਊ ਦੇਣੀ ਚਾਹੁੰਦੇ ਆ ਤਾਂ ਤੁਸੀਂ ਪਤਾ ਨੋਟ ਕਰ ਲਓ: H R D department, third floor, new building, Homi Bhabha Cancer Hospital, Sangrur ਵਿਖੇ ਜੋ ਇੰਟਰਵਿਊ ਰਹੂਗੀ। ਇੰਟਰਵਿਊ ਦੇ ਸਮੇਂ ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ, ਅਪਡੇਟਡ ਰਿਜ਼ਿਊਮ ਤੁਹਾਡਾ, passport size photographs, xerox copies of PAN card, Aadhaar card, copies of all educational and experience certificates ਤੁਸੀਂ ਨਾਲ ਲੈ ਕੇ ਜਾਣੇ ਆ, ਜੋ ਇਹ ਤੋਂ ਇਹਨਾਂ ਵੱਲੋਂ ਦਸਤਾਵੇਜ਼ ਦਿੱਤੇ ਗਏ। ਤਾਂ ਪੋਸਟਾਂ ਨੇ ਜੀ, ਵਾਕ ਇਨ ਇੰਟਰਵਿਊ ਰਹੂਗਾ ਤੁਹਾਡਾ ਸਾਢੇ ਨੌ ਤੋਂ ਸਾਢੇ ਗਿਆਰਾਂ, ਚਾਰ ਇੱਕ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਹੋਮੀ ਭਾਭਾ ਕੈਂਸਰ ਹਸਪੀਟਲ ਸੰਗਰੂਰ ਲਈ ਇਹ ਜੋ ਵੈਕੈਂਸੀ ਜਾਰੀ ਕੀਤੀਆਂ ਗਈਆਂ। ਕੰਟਰੈਕਟ ਬੇਸਿਸ ਇਹ ਵੈਕੈਂਸੀਜ਼ ਹੈ ਜੀ। ਬਹੁਤ ਵਧੀਆ ਮੌਕਾ ਹੈ। ਤਾਂ ਅੱਜ ਦੀਆਂ ਪੋਸਟਾਂ ਦੀ ਇਹੀ ਜਾਣਕਾਰੀ ਹੈ ਜੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।